ਕਰਦੇ ਆ ਵੀ ਮਹਾਰਾਜ ਉਮਰ ਇਹਦੀ 100 ਸਾਲ ਦੀ ਕਰ ਦੇਵੇ ਵੀ sahnewal ਦਾ ਨਾਂ ਸਾਡਾ ਦੁਨੀਆ 'ਚ ਮਸ਼ਹੂਰ ਕਰਤਾ। ਸਿੱਧੀ ਗੱਲ।
ਸਾਡੇ ਬਾਬਾ ਜੀ ਦਾ ਨਹੀਂ, ਉਹਨਾਂ ਦਾ ਜਿਹੜਾ ਡੈਡੀ ਸੀਗਾ ਉਹ ਦੋਸਤ ਸੀ, ਭਾਈ ਵਾਂਗੂ ਪਿਆਰ ਸੀਗਾ। ਮੇਰੇ ਬਾਬਾ ਜੀ ਕਹਿੰਦੇ ਜਦੋਂ ਵੀ ਕਿਤੇ ਜਾਣਾ ਆਉਣਾ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ। ਕੇਵਲ ਕ੍ਰਿਸ਼ਨ ਉਹਨਾਂ ਦਾ ਨਾਂ ਸੀਗਾ, ਇਹਨਾਂ ਦੇ ਡੈਡੀ ਦਾ ਨਾਂ।
ਇਹ ਮਠਿਆਈ ਖਾਸ ਕਰ ਪਸੰਦ ਸੀ ਹੈਗੀ ਹੈ ਉਹਨਾਂ ਨੂੰ।
ਇਹ ਹੁਣ ਅੱਜ ਇਹ ਪਸੰਦ ਆ ਜੀ। ਇਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਇੱਕ ਦਿਨ, ਕਹਿੰਦੇ ਮੈਂ ਪੇੜੇ ਖਾਂਦਾ ਹੁੰਦਾ ਸੀ ਤੁਹਾਡੇ ਖੋਏ ਦੇ।
bollywood ਫਿਲਮਾਂ ਦੇ ਸੁਪਰਸਟਾਰ He-Man dharmendradeol ਇਸ ਵੇਲੇ ਮੁੰਬਈ ਦੇ ਕੈਂਡੀ ਬ੍ਰੀਚ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਕੁਝ ਘੰਟੇ ਪਹਿਲੇ ਅਫਵਾਹਾਂ ਫੈਲੀਆਂ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਟਵੀਟ ਕਰਕੇ ਆਖਿਆ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ, ਦੁਆਵਾਂ ਮੰਗੋ, ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਉਹਨਾਂ ਅਫਵਾਹਾਂ ਤੇ ਯਕੀਨ ਨਾ ਕਰੋ। ਮੈਂ ਲੁਧਿਆਣਾ ਦੇ sahnewal ਪਿੰਡ ਦੇ ਵਿੱਚ ਆ, ਜਿੱਥੇ dharmendradeol ਦਾ ਜਨਮ ਹੋਇਆ। ਇਸੇ ਪਿੰਡ ਦੇ ਇੱਕ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੋਂ ਉਹਨਾਂ ਨੇ ਫਰੰਟੀਅਰ ਮੇਲ ਫੜੀ ਔਰ ਉਸ ਫਰੰਟੀਅਰ ਮੇਲ ਤੇ ਸਵਾਰ ਹੋ ਕੇ ਉਹ ਮੁੰਬਈ ਗਏ। ਉੱਥੇ ਜਾ ਕੇ ਉਹਨਾਂ ਨੇ ਅਦਾਕਾਰੀ ਦੇ ਵਿੱਚ ਪੈਰ ਰੱਖਿਆ। ਮੇਰੇ ਨਾਲ 91 ਸਾਲ ਦੇ ਬਜ਼ੁਰਗ ਨੇ ਜਿਹੜੇ ਧਰਮਿੰਦਰ ਦੀ ਹਰ ਇੱਕ ਜਿਹੜੀ ਬਚਪਨ ਅਤੇ ਜਵਾਨੀ ਦੀਆਂ ਯਾਦਾਂ ਤਾਜ਼ਾ ਕਰਨਗੇ। ਤੁਹਾਡੀ ਉਮਰ ਕਿੰਨੀ ਹੈ, ਤੁਹਾਡਾ ਨਾਂ ਕੀ ਹੈ?
ਸਤਪਾਲ, ਪ੍ਰਕਾਸ਼ ਦਾ ਭਾਈ, ਝੜੀਏ ਦਾ ਮੁੰਡਾ।
ਅੱਛਾ, ਕਿਵੇਂ ਦੇਖਦੇ ਹੋ ਧਰਮਿੰਦਰ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਤੁਸੀਂ ਕਿਵੇਂ ਜਾਣਦੇ ਹੋ ਧਰਮਿੰਦਰ?
ਫਰਿਆਦਾਂ ਕਰਦੇ ਆ ਵੀ ਮਹਾਰਾਜ ਉਮਰ ਇਹਦੀ 100 ਸਾਲ ਦੀ ਕਰ ਦੇਵੇ ਵੀ sahnewal ਦਾ ਨਾਂ ਸਾਡਾ ਦੁਨੀਆ 'ਚ ਮਸ਼ਹੂਰ ਕਰਤਾ। ਸਿੱਧੀ ਗੱਲ। ਬਾਕੀ ਦਾਨੀ ਇਹਨਾਂ ਦੀ ਲੱਖ ਰੁਪਈਆ ਗਰੀਬਾਂ ਨੂੰ ਦਾਨ ਦਿੱਤਾ ਇੱਕ ਗਰੀਬਣੀ ਨੇ।
ਅੱਛਾ, ਧਰਮਿੰਦਰ ਇੱਥੇ ਕਿਹੜੀ ਕਿਹੜੀ ਦੁਕਾਨ ਤੇ ਜਾਂਦੇ ਸੀ, ਕਿੱਦਾਂ?
ਦਾਨੀ ਵੀ ਸੀਗਾ। ਹਲਵਾਈ ਦੀ ਦੁਕਾਨ ਇੱਥੋਂ ਹੀ ਸਾਰਾ ਪੇੜੇ ਪੂੜੇ ਗਾਜਰ ਪਾਕ ਇੱਥੋਂ ਹੀ ਖਾਂਦੇ ਪੀਂਦੇ ਸੀ, ਦੁੱਧ ਦੱਧ ਇੱਥੋਂ ਹੀ ਪੀਂਦੇ ਸੀ।
ਤੁਸੀਂ ਬਚਪਨ ਦੇ ਵਿੱਚ?
ਬਚਪਨ ਦੇ ਵਿੱਚ ਖੇਲਿਆ ਤਾਂ ਨਹੀਂ ਮੈਂ ਉਹਦੇ ਭਾਈ ਨਾਲ ਖੇਲਿਆ। ਉਹਦਾ ਬੜਾ ਭਾਈ ਮੇਰਾ ਹਾਣੀ ਸੀ।
ਅੱਛਾ।
ਉਹਦੀ ਜਿਹੜੀ ਬੜੀ ਭੈਣ ਸੀ ਉਹ ਮੇਰੀ ਨਾਲ ਪਹਿਲੀ ਦੇ ਵਿੱਚ ਸੀਗੀ, ਅਜੀਤ। ਹਾਂ, ਇਹਦਾ ਨਾਮ।
ਅੱਛਾ, ਉਹ ਜਦੋਂ ਇੱਥੇ ਪਿੰਡ ਦੇ ਵਿੱਚ ਨਿਕਲਦੇ ਸੀ, ਇੱਕ ਇਸ ਹਲਵਾਈ ਦੀ ਦੁਕਾਨ ਹੈ ਜਿੱਥੇ ਸਤਪਾਲ ਆਖ ਰਹੇ ਨੇ ਕਿ ਇੱਥੋਂ ਉਹ ਮਠਿਆਈ ਖਾਂਦੇ ਸੀ ਔਰ ਇੱਥੇ ਬੈਠੇ ਰਹਿੰਦੇ ਸੀ ਕਈ ਕਈ ਘੰਟੇ। ਔਰ ਕਈ ਅਜਿਹੀਆਂ ਦੁਕਾਨਾਂ ਨੇ ਜਿਨ੍ਹਾਂ ਨਾਲ ਧਰਮਿੰਦਰ ਦੀਆਂ ਯਾਦਾਂ ਜੁੜੀਆਂ ਨੇ, ਪਰ ਇਸ ਵੇਲੇ ਹਜੇ ਜੇਰੇ ਇਲਾਜ ਹੈ। ਅੱਛਾ, ਤੁਹਾਡਾ ਕਦੀ ਮੇਲ ਹੋਇਆ? ਕਿਉਂਕਿ ਪਿਛਲੇ ਕਈ ਸਾਲ ਪਹਿਲੇ ਆਏ ਸੀ।
ਜੀ ਭੀੜ ਵੱਧ ਹੁੰਦੀ ਆ, ਮੈਂ ਤਾਂ ਦੁਕਾਨ ਕਰਦਾ ਸੀਗਾ, ਦੁਕਾਨ ਤੇ ਹੀ ਰਹਿੰਦਾ ਹੁੰਦਾ, ਮੇਰੇ ਤੋਂ ਨਹੀਂ। ਜੀਤ ਨੂੰ ਮਿਲਿਆ ਮੈਂ ਉੱਥੇ ਬਾਜ਼ਾਰ 'ਚ ਜਦ ਆਇਆ, ਮੇਰਾ ਭਾਈ ਭੱਜ ਕੇ ਗਿਆ, ਉਹ ਕਹਿੰਦਾ ਸਤਪਾਲ ਨਹੀਂ ਆਇਆ, ਉਹ ਕਹਿੰਦਾ ਤੈਨੂੰ ਬੁਲਾਉਂਦਾ, ਮੈਂ ਜਾ ਕੇ ਉਹਨੂੰ ਮਿਲ ਕੇ ਆਇਆ।
ਉਹਦੇ ਵੱਡੇ ਭਰਾ ਦੇ ਨਾਲ ਤੁਹਾਡੇ?
ਵੱਡੇ ਭਰਾ ਉਹਦੇ ਨਾਲ ਸੀਗਾ ਮੇਰਾ।
ਤੇ ਜਦੋਂ ਇੱਥੇ ਆਏ 15-20 ਸਾਲ ਪਹਿਲੇ, ਉਦੋਂ ਮੁਲਾਕਾਤ ਉਹਦੇ ਭਰਾ?
ਉਹਨਾਂ ਦਾ ਆਪਣੇ ਜਿਹੜੇ ਜਹਾਜ਼ ਵਾਲੇ ਤੇ ਉਹਨਾਂ ਜਾਂਦੇ ਕੈਲੇ ਕੇ ਲਿਹਾਜ਼ ਦੀ ਬਾਲੀ ਉਹਦੀ ਸਾਧੂ ਰਾਮ ਕੈਲਾ, ਉਹਦੇ ਮੁੰਡਿਆਂ ਨਾਲ ਸੀਗੀ ਜਹਾਜ਼, ਉਹੀ ਇੱਥੋਂ ਗਾਜਰ ਪਾਕ ਲੈ ਕੇ ਉਹੀ ਭੇਜਦੇ ਰਹੇ।
ਸਤਪਾਲ ਜੀ, ਘਰ ਦਿਖਾਓਗੇ ਜਿਹੜਾ ਜਿਨ੍ਹਾਂ ਦਾ ਜਿਹੜਾ ਜੱਦੀ ਜਿਹੜਾ ਘਰ ਹੈ, ਕਿਉਂਕਿ ਤੁਸੀਂ ਇਸ ਪਿੰਡ ਦੇ 91 ਸਾਲ ਦੇ ਬਜ਼ੁਰਗ ਹੋ, ਇਸ ਪਿੰਡ ਨੂੰ ਔਰ ਧਰਮਿੰਦਰ ਨੂੰ ਬੜੇ ਪਰਿਵਾਰ ਦੇ ਨੂੰ ਪੂਰੀ ਤਰ੍ਹਾਂ ਤੁਸੀਂ ਜਾਣਦੇ ਹੋ।
ਘਰ ਤਾਂ ਆ ਲਾ ਗਈ ਆ।
ਘਰ ਇਸ ਵੇਲੇ ਹੈਗਾ ਉਹਨਾਂ ਦਾ?
ਉਹਦਾ ਪਿਓ ਵੀ ਘਰ ਤਾਂ ਉਹ ਕਿਰਾਏ ਤੇ ਸੀਗੇ ਰਹਿੰਦੇ, ਮਗਰੋਂ ਫਿਰ ਜਾਂ ਚਲੇ ਗਏ ਗਾਹਾਂ, ਉਹਨਾਂ ਨੇ ਹੋਰ ਨੂੰ ਵੇਚਤਾ, ਗਾਹਾਂ ਜਾ ਕੇ ਹੋਰ ਨੂੰ ਵੇਚਤਾ, ਹੁਣ ਤੀਜੇ ਥਾਂ ਤੇ ਵੇਚ ਕੇ ਉੱਥੇ ਕੋਠੀ ਪਾਈ ਹੋਈ ਹੈ।
ਹਾਂ। ਅੱਛਾ, ਮੈਂ ਘਰ ਦੇਖਣਾ ਚਾਹਾਂਗਾ। ਇਹ ਪਿੰਡ ਦੀ ਉਹ ਚੁਰਾਹਾ ਔਰ ਇਹ ਬਿਲਕੁਲ ਨਾਲ ਸਕੂਲ ਹੈ।
ਆਹ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਆ।
ਇਸੇ ਸਕੂਲ ਵਿੱਚ?
ਹਾਂ, ਇਸ ਸਕੂਲ 'ਚ ਪੜ੍ਹਾਈ।
ਅੱਛਾ।
ਇਸ ਸਕੂਲ 'ਚ ਪੜ੍ਹਾਈ।
ਔਰ ਘਰ ਕਿਹੜਾ ਹੈ?
ਘਰ ਵੀ ਦਿਖਾਓ।
ਸੋ ਇਹ ਸਕੂਲ ਹੈ ਔਰ ਮੇਰੇ ਨਾਲ 91 ਸਾਲ ਦੇ ਜਿਹੜੇ ਬਜ਼ੁਰਗ ਸਤਪਾਲ। ਅੱਛਾ, ਉਹਨਾਂ ਦਾ ਘਰ ਦਿਖਾਓਗੇ? ਘਰ ਕਿੱਥੇ ਹੈ?
ਇਹ ਮੇਰੇ ਤੋਂ ਛੋਟਾ।
ਘਰ ਕਿਹੜਾ ਹੈ?
ਘਰ ਮੈਂ ਗਾਹਾਂ
ਸੋ ਇਹ ਪੁਰਾਣੀ ਬਿਲਡਿੰਗ ਤੁਸੀਂ ਲਾਲ ਕਲਰ ਦੇ ਵਿੱਚ ਪੁਰਾਣੇ ਜ਼ਮਾਨੇ ਦੀ ਇਹ ਬਿਲਡਿੰਗ ਦੇਖ ਰਹੇ ਹੋ। ਇਸ ਦੇ ਨਾਲ ਦਾ ਜਿਹੜਾ ਹੁਣ ਘਰ ਨਵਾਂ ਬਣ ਗਿਆ।
ਸਕੂਲ ਆ ਇਹ।
ਹਾਂ ਹਾਂ,
ਇਹ ਸਕੂਲ ਆ।
ਇਹ ਪ੍ਰਾਇਮਰੀ ਸਕੂਲ ਹੈ ਜੀ।
ਪ੍ਰਾਇਮਰੀ ਸਕੂਲ ਆ।
ਇਹ ਪ੍ਰਾਇਮਰੀ ਸਕੂਲ ਦੇ ਨਾਲ ਘਰ ਹੈ।
ਹਾਂ, ਆ ਪ੍ਰਾਇਮਰੀ ਸਕੂਲ ਆ ਉਹਦੇ ਨਾਲ।
ਇਹ ਨਾਲ। ਅੱਛਾ, ਹੋਰ ਕੁਝ ਯਾਦ ਹੈ ਧਰਮਿੰਦਰ ਦੇ ਨਾਲ ਇਸ ਪਿੰਡ ਦੀਆਂ ਦੁਕਾਨਾਂ?
ਯਾਦ ਦੇ ਵਿੱਚ ਤਾਂ ਹੁਣ ਸਾਰੀ ਦੇ ਉਮਰ ਇੱਥੇ ਰਹੇ ਅਸੀਂ, ਉਹ ਵੀ ਰਹੇ ਨੇ, ਉਹਦੀਆਂ ਭੈਣਾਂ ਵੀ, ਮਾਂ ਪਿਓ ਸਾਰੇ ਜਾਣਦੇ ਸੀ। ਉਹਦਾ ਪਿਓ ਆਰੀਆ ਸਮਾਜੀ ਸੀ, ਉਹ ਕਰਦਾ ਸੀਗਾ, ਹਵਨ ਕਰਦੇ ਹੁੰਦੇ ਸੀ ਆਰੀਆ ਸਮਾਜ 'ਚ ਜਾ ਕੇ ਉਹਦਾ ਪਿਓ।
ਇਹ ਘਰ ਹੈ। ਸੋ ਇਹ ਹੁਣ ਘਰ ਵੇਚ ਦਿੱਤਾ, ਢਾਹ ਕੇ ਤੀਜੀ ਦਫਾ।
ਇਹ ਢਾਹ ਕੇ ਤੀਜੀ ਦਫਾ ਵੇਚ ਗਿਆ ਇਹ। ਹਾਂ, ਇਹ ਹੁਣ ਤੀਜੀ ਇਹ ਕਮਰੇ 'ਚ ਪੈਦਾ ਹੋਇਆ।
ਕਿਹੜੇ ਕਮਰੇ 'ਚ?
ਆ ਉੱਪਰ ਚੁਬਾਰਾ ਹੁੰਦਾ ਸੀਗਾ ਜੀ।
ਇਹ ਹਾਂ, ਇੱਥੇ।
ਅੱਛਾ।
ਇਹ ਹੁਣ ਤਾਂ ਢਾਹ ਕੇ ਤੁਹਾਨੂੰ ਦੱਸਿਆ ਵੀ ਇਹ ਢਾਹ ਕੇ ਨਵੇਂ ਸਿਰੇ ਤੇ ਬਣਾਇਆ, ਇਹ ਤਾਂ ਤੀਜੀ ਦਫਾ ਵਿਕ ਚੁੱਕਿਆ।
ਹੂੰ ਹੂੰ ਹੂੰ
ਹਾਂ, ਹੁਣ ਇਹਨਾਂ ਨੇ ਬਣਾਇਆ।
ਚਲੋ, ਕਿਵੇਂ ਦੁਆ ਮੰਗਦੇ ਹੋ ਕਿਉਂਕਿ ਹਸਪਤਾਲ?
ਆਹ ਦੁਆ ਕਰਦੇ ਆ ਵੀ ਸਾਡਾ ਨਾਂ ਸਾਰੀ ਦੁਨੀਆ 'ਚ ਉੱਚਾ ਕਰਤਾ ਮਹਾਰਾਜ, 100 ਸਾਲ ਦੀ ਉਮਰ ਕਰ ਦਿੱਤੀ।
ਸੋ ਇਹ ਸਤਪਾਲ ਨੇ, 91 ਸਾਲ ਦੇ ਨੇ, ਇਸ ਪਿੰਡ ਦੇ sahnewal ਪਿੰਡ ਦੇ ਰਹਿਣ ਵਾਲੇ ਨੇ ਔਰ ਧਰਮਿੰਦਰ ਦੇ ਨਾਲ ਜੁੜੀਆਂ ਕਈ ਜਿਹੜੀਆਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਘਰ ਵੀ ਦਿਖਾਇਆ ਔਰ ਉਹ ਹਲਵਾਈ ਦੀ ਦੁਕਾਨ ਵੀ ਦਿਖਾਈ, ਜਿਹੜੇ ਹਲਵਾਈ ਦੀ ਦੁਕਾਨ ਤੇ ਉਹ ਕਈ ਘੰਟੇ bollywood ਫਿਲਮਾਂ ਦੇ ਵਿੱਚ ਜਾਣ ਤੋਂ ਪਹਿਲੇ ਉਹ ਬੈਠਦੇ ਸੀ। ਔਰ ਜਿਹੜੇ ਧਰਮਿੰਦਰ ਦੇ ਵੱਡੇ ਭਰਾ ਉਹਨਾਂ ਨਾਲ ਸਤਪਾਲ ਦੀ ਯਾਰੀ ਰਹੀ ਹੈ ਔਰ ਬਚਪਨ ਵੀ ਉਹਨਾਂ ਨੇ ਇਸੇ ਪਿੰਡ ਦੇ ਵਿੱਚ ਧਰਮਿੰਦਰ ਦੇ ਭਰਾ ਦੇ ਨਾਲ ਬਿਤਾਇਆ। ਇਹ ਜਿਹੜੀ ਮਠਿਆਈ ਦੀ ਦੁਕਾਨ ਹੈ, ਇਹ ਇੱਥੇ ਲੋਕ ਆਖਦੇ ਨੇ ਕਿ ਇਸ ਮਠਿਆਈ ਦੀ ਦੁਕਾਨ ਤੇ ਉਹ ਅਕਸਰ ਇੱਥੇ ਕਈ ਘੰਟੇ ਬੈਠੇ ਰਹਿੰਦੇ ਸੀ ਜਦੋਂ bollywood ਫਿਲਮਾਂ ਤੋਂ ਜਾਣ ਤੋਂ ਪਹਿਲੇ। ਔਰ ਕਿਹੜੀ ਕਿਹੜੀ ਮਠਿਆਈ ਉਹਨਾਂ ਨੂੰ ਪਸੰਦ ਸੀ, ਕਿੰਨੀ ਕਿੰਨੀ ਦੇਰ ਇੱਥੇ ਬੈਠੇ ਰਹਿੰਦੇ ਸੀ। ਮੇਰੇ ਨਾਲ ਜਿਹੜੇ ਇਸ ਮਠਿਆਈ ਦੇ ਮਾਲਕ ਨੇ ਉਹ ਮੇਰੇ ਨਾਲ ਨੇ।
ਬਾਲਾ ਦਾ ਜੀ ਆ ਗਾਜਰ ਬਾਗ ਹੀ ਗਿਆ ਤੇ ਕਰਨ ਦਿਓਲ ਦੇ ਵਿਆਹ ਨੂੰ ਉਹ ਵਰਤੀ ਗਈ ਆ। ਕੋਈ ਬਾਹਰੋਂ ਬੰਦਾ ਆਇਆ ਸੀਗਾ ਕੈਨੇਡਾ ਤੋਂ, ਉਹ ਕਹਿੰਦਾ ਮੈਂ ਬੰਬੇ ਚੱਲਿਆ। ਮੈਂ ਕਿਹਾ ਕਿਉਂ ਨਾ ਕੋਈ ਪਿੰਡ ਦੀ ਚੀਜ਼ ਲੈ ਕੇ ਜਾਈਏ, ਫਿਰ ਉਹ ਬਰਫੀ ਲੈ ਕੇ ਗਿਆ ਜਾਂ ਗਾਜਰ ਬਾਗ ਬਣਦਾ ਨਹੀਂ ਸੀਗਾ।
ਤੁਹਾਡੇ ਪਿਤਾ ਜੀ ਬੈਠਦੇ ਸੀ ਇੱਥੇ?
ਇਹਦਾ ਮੇਰਾ ਦਾਦਾ ਰਹਿੰਦਾ ਸੀ ਜੀ, ਤੇ ਮੇਰੇ ਪਾਪਾ ਜੀ ਬੈਠੇ ਨੇ, ਉਦੋਂ ਬਾਅਦ ਫਿਰ ਅਸੀਂ ਆ ਗਏ।
ਕੀ ਉਹਨਾਂ ਕੋਲੋਂ ਗੱਲਾਂ ਸੁਣੀਆਂ ਕਿ ਕਿੰਨੀ ਦੇਰ ਇੱਥੇ ਬੈਠੇ ਰਹਿੰਦੇ ਸੀ ਧਰਮਿੰਦਰ?
ਬਾਬਾ ਜੀ ਦੇ ਦੋਸਤ, ਬਾਬਾ ਜੀ ਦੇ ਉਹਨਾਂ ਦਾ ਡੈਡੀ ਦੋਸਤ ਸੀ ਜੀ, ਉਹਨਾਂ ਨਾਲ ਜਾਣ ਪਛਾਣ ਕਾਫੀ ਸੀਗੀ ਵਾਟਰ।
ਸਾਡੇ ਬਾਬਾ ਜੀ ਦਾ ਨਹੀਂ, ਉਹਨਾਂ ਦਾ ਜਿਹੜਾ ਡੈਡੀ ਸੀਗਾ ਉਹ ਦੋਸਤ ਸੀ, ਭਾਈ ਵਾਂਗੂ ਪਿਆਰ ਸੀਗਾ। ਮੇਰੇ ਬਾਬਾ ਜੀ ਕਹਿੰਦੇ ਜਦੋਂ ਵੀ ਕਿਤੇ ਜਾਣਾ ਆਉਣਾ ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ। ਕੇਵਲ ਕ੍ਰਿਸ਼ਨ ਉਹਨਾਂ ਦਾ ਨਾਂ ਸੀਗਾ, ਇਹਨਾਂ ਦੇ ਡੈਡੀ ਦਾ ਨਾਂ। ਤੇ ਆ 3 ਕੁ ਮਹੀਨੇ ਹੋ ਗਏ ਤੇ ਕੈਲਾ ਪਰਿਵਾਰ ਆ ਸਕੂਲ ਦੇ ਮਗਰ ਆ, ਉਹਨਾਂ ਨਾਲ ਵੀ ਇਹਨਾਂ ਦੇ ਬਹੁਤ ਜ਼ਿਆਦਾ ਲਿੰਕ ਨੇ। ਉਹ ਮੈਨੂੰ ਆ ਕੇ ਕਹਿੰਦਾ, ਵੀਰੇ ਸਵੇਰ ਨੂੰ ਮੈਂ ਬਰਫੀ ਲੈ ਕੇ ਜਾਣੀ ਆ। ਮੈਂ ਕਿੱਥੇ? ਕਹਿੰਦਾ ਬੰਬੇ ਲੈ ਕੇ ਜਾਣੀ ਆ। ਮੈਨੂੰ ਹੱਸਣ ਲੱਗਾ, ਕਹਿੰਦਾ ਮੈਂ ਤੇਰੀ ਗੱਲ ਕਰਾਵਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਤੁਹਾਨੂੰ ਪਤਾ ਹੀ ਆ ਪੁੱਤ, ਤੁਹਾਡਾ ਘਰ ਵਾਲੀ ਗੱਲ ਆ। ਉਹਨੇ ਮੇਰੀ ਗੱਲ ਕਰਾਈ, ਮੈਨੂੰ ਕਹਿੰਦਾ ਭਾਈ ਮੈਂ ਧਰਮਿੰਦਰ ਬੋਲਦਾ। ਮੈਂ ਕਿਹਾ, ਕਿੱਥੋਂ ਜੀ? ਕਹਿੰਦਾ ਮੈਂ ਅਸਲੀ ਧਰਮਿੰਦਰ ਸਮਝ ਗਿਆ। ਮੈਂ ਕਿਹਾ ਹਾਂ ਜੀ। ਕਹਿੰਦੇ ਬਰਫੀ ਇਹਨੂੰ ਜਿੰਨੀ ਵੀ ਪੈਂਦੀ ਆ ਪਾ ਦੇ, ਮੇਰੇ ਇੱਥੇ ਦੋਸਤ ਸਾਰੇ ਤੇਰੀ ਬਰਫੀ ਨੂੰ ਉਡੀਕਦੇ ਨੇ। ਫਿਰ ਮੈਨੂੰ ਕਹਿੰਦੇ ਵੀ ਤੁਸੀਂ ਕਦ ਆਉਣਾ ਇੱਥੇ? ਮੈਂ ਕਿਹਾ ਜੀ ਕੋਈ ਗੱਲ ਨਹੀਂ ਤਾਈ, ਜਾਂ ਟਾਈਮ ਲੱਗਿਆ ਆਵਾਂਗੇ। ਕਹਿੰਦੇ ਤੁਸੀਂ ਗੱਲਾਂ ਮਾਰ ਕੇ ਸਾਰ ਦਿੰਦੇ ਹੋ, ਸਾਰੇ ਕਾਹਨੂੰ ਆਉਂਦੇ ਹੋ, ਅਸੀਂ ਤੁਹਾਡਾ ਇੰਨਾ ਪਿਆਰ ਕਰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ ਤਾਈ।
ਅੱਛਾ, ਮੈਂ ਸੁਣਿਆ ਕਿ ਇੱਥੇ ਬੈਠੇ ਵੀ ਰਹਿੰਦੇ ਸੀ, ਮਿਠਾਈ ਖਾਂਦੇ ਸੀ।
ਸਾਡੇ ਬਹਿੰਦੇ ਵੀ ਸੀ ਜੀ। ਮੇਰੇ ਬਾਬਾ ਜੀ ਦੱਸ ਦਿੰਦੇ ਸੀ ਜਦ ਮੈਂ ਛੋਟਾ ਹੁੰਦਾ ਸੀਗਾ, ਹੁਣ ਮੈਂ ਵੀ 60 61 ਸਾਲ ਦਾ ਵਾਂ। ਉਹ ਕਹਿੰਦੇ ਜਦ ਇਹ ਰਾਤ ਨੂੰ ਫਿਲਮ ਦੇਖ ਕੇ ਆਉਂਦੇ ਸੀ, ਨਾਲ ਮੇਰੇ ਤਾਇਆ ਜਾਂ ਮੇਰੇ ਡੈਡੀ ਜਾਂ ਪਿੰਡ ਦਾ ਕੋਈ ਹੋਰ ਬੰਦਾ, ਘਰੇ ਕੁੰਡਾ ਖੜਕਾਉਣ ਦੇ ਮਾਰੇ ਡਰਦੇ ਵੀ ਸਾਨੂੰ ਘਰ ਦੇ ਬੋਲਣਗੇ, ਆਹ ਚਵਾਰੇ ਉੱਪਰ ਚੜ੍ਹ ਕੇ ਪੈਂਦੇ ਹੁੰਦੇ ਸੀਗੇ। ਆ ਹੁਣ ਤੱਕ ਅਸੀਂ ਇਹ ਰੰਗ ਕਰਾਏ ਨੇ, ਜਦ ਤੋਂ ਫੋਟੋਆਂ ਲਈਆਂ ਨੇ, ਇਹਨਾਂ ਦੀਆਂ ਫੋਟੋਆਂ ਸੀਗੀਆਂ ਇੱਥੇ ਆ ਪਿੰਡ ਦੇ ਬੰਦਿਆਂ ਨਾਲ ਸਾਰਿਆਂ ਨਾਲ ਹੀ।
ਇਹ ਮਿਠਾਈ ਖਾਸ ਕਰ ਪਸੰਦ ਸੀ ਹੈਗੀ ਹੈ ਉਹਨਾਂ ਨੂੰ?
ਇਹ ਹੁਣ ਅੱਜ ਇਹ ਪਸੰਦ ਆ ਜੀ। ਇਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਇੱਕ ਦਿਨ, ਕਹਿੰਦੇ ਮੈਂ ਪੇੜੇ ਖਾਂਦਾ ਹੁੰਦਾ ਸੀ ਤੁਹਾਡੇ ਖੋਏ ਦੇ ਦੁੱਧ ਦੇ ਨਾਲ। ਕਹਿੰਦਾ ਪੁੱਤ ਜਿਹੜੇ ਸਾਧੂ ਰਾਮ ਚਾਚਾ ਜੀ ਕੋਲ ਮੈਂ ਪੇੜੇ ਖਾ ਲਏ, ਉਹ ਕਿਹੜਾ ਕਹਿੰਦਾ ਮੈਨੂੰ ਕਿਸੇ ਨੇ ਖਿਲਾਉਣੇ ਨੇ। ਮੈਂ ਕਿਹਾ ਜੀ ਹੁਣ ਗਜਰੇਲਾ ਬਣਾਉਂਦੇ ਆ, ਬਰਫੀ ਬਣਾਉਂਦੇ ਆ। ਕਹਿੰਦਾ ਵੀ ਮੈਨੂੰ ਇੰਨੀ ਖੁਸ਼ੀ ਆ ਵੀ ਜਿਹੜੀ ਤੁਹਾਡੀ ਪਿਓਰਟੀ ਤੁਸੀਂ ਖਤਮ ਨਹੀਂ ਕਰੀ, ਉਵੇਂ ਹੀ ਆ ਪੁੱਤ।
ਜਦੋਂ ਇੱਥੇ 15-20 ਸਾਲ ਪਹਿਲੇ ਆਏ, ਉਦੋਂ ਮੁਲਾਕਾਤ ਹੋਈ?
ਇਹਦੀ ਹੋਈ ਆ।
ਅੱਛਾ, ਕੀ ਕਹਿੰਦੇ?
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਸਾਧੂ ਰਾਮ ਦਾ ਪੋਤਾ ਵਾ। ਉਹ ਮੈਨੂੰ ਮਿਲੇ ਜੱਫੀ ਪਾ ਕੇ। ਮੈਂ ਕਹਿੰਦਾ ਛੋਟੇ, ਮੈਂ ਕਹਿੰਦਾ ਨਾ ਸਕੂਲ ਚ ਆਉਣਾ ਬਾਅਦ ਚ ਤੇ ਦੁਕਾਨ ਤੇ ਵੀ ਜ਼ਰੂਰ ਆਉਣੇ। ਰਸ਼ ਹੀ ਬਹੁਤ ਹੋ ਗਿਆ ਉਰੇ, ਬਹੁਤ ਜ਼ਿਆਦਾ ਰਸ਼ ਹੋ ਗਿਆ ਜੀ। ਉਹ 15-20 ਮਿੰਟ ਮੈਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ ਅੰਦਰ ਡੇਰੇ ਦੇ ਵਿੱਚ।
ਕੀ ਕਹਿੰਦੇ?
ਬਾਹੀ।
ਮਿਠਾਈ ਖਾਧੀ, ਭੇਜੀ ਮਿਠਾਈ?
ਦੁੱਧ ਪੀਤਾ ਜੀ, ਦੁੱਧ।
ਸਪੈਸ਼ਲ ਉਹਨੇ ਕਿਹਾ ਜੀ ਵੀ ਕੋਈ ਉਹ ਪਰਿਵਾਰ ਚ ਇੱਥੇ ਬੰਦਾ ਹੈਗਾ ਵਾ, ਫਿਰ ਇਹਨੂੰ ਕੋਈ ਆ ਕੇ।
ਮਾਸਟਰ ਗੁਰਜੀਤ ਦਾ ਮੁੰਡਾ ਸੀਗਾ, ਉਹ ਮੈਨੂੰ ਕਹਿੰਦਾ ਅੰਕਲ ਜੀ ਨੂੰ ਦੁੱਧ ਪਿਆਉਣਾ ਵਾ।
ਉਹ ਕਹਿੰਦਾ ਵੀਰੇ ਤੈਨੂੰ ਯਾਦ ਕਰ।
ਜ਼ਿਆਦਾ ਬੰਬੇ ਜਾਂਦੇ ਰਹਿੰਦੇ ਨੇ ਉਹਦੇ ਤੇ ਬੰਬੇ ਕਦੋਂ ਮਿਲੀ, ਉਹਨੇ ਗੱਲ ਕਰਾਈ ਤੇ ਧਰਮਿੰਦਰ ਨਾਲ। ਕਹਿੰਦਾ ਭਾਈ ਉਹ ਤਾਇਆ ਜੀ ਕਹਿੰਦੇ ਕਿ ਇਹ ਉਹਦਾ ਦੇਦ ਦਾ ਪੁੱਤ ਆਹ ਭਤੀਜਾ ਲੱਗਦਾ। ਕਹਿੰਦਾ ਮੈਨੂੰ ਤਾਂ ਹੁਣ ਪਤਾ ਨਹੀਂ ਮਿੰਟੂ। ਮੈਂ ਕਿਹਾ ਹਾਂ ਭਾਈ, ਦੇਦ ਦਾ ਹੀ ਭਤੀਜਾ।
ਅੱਛਾ, ਹਸਪਤਾਲ ਦੇ ਵਿੱਚ ਦਾਖਲ ਨੇ, ਹਰ ਪਾਸੇ ਅਰਦਾਸਾਂ ਹੋ ਰਹੀਆਂ ਨੇ।
ਇਸ ਤਰ੍ਹਾਂ ਜੀ, ਜਦੋਂ ਸਵੇਰੇ ਪਤਾ ਲੱਗਿਆ, ਪਹਿਲੇ ਤਾਂ ਮਾੜੀ ਖਬਰ ਸੁਣੀ, ਪਰ ਹੁਣ ਜਦੋਂ ਟਵੀਟ ਆਇਆ ਈਸ਼ਾ ਦਿਓਲ ਜੀ ਦਾ ਤੇ ਹੇਮਾ ਮਾਲਿਨੀ ਜੀ ਦਾ ਵੀ ਉਹ ਜੇਰੇ ਇਲਾਜ ਨੇ, ਤਾਂ ਥੋੜਾ ਮਨ ਨੂੰ ਸ਼ਾਂਤੀ ਮਿਲੀ। Sahnewal ਦਾ ਜਿਹੜਾ ਸੰਬੰਧ ਆ ਧਰਮਿੰਦਰ ਨਾਲ ਵੀ, ਧਰਮਿੰਦਰ Sahnewal ਨਾਲ, Sahnewal ਧਰਮਿੰਦਰ।
ਬਿਲਕੁਲ, ਧਰਮਿੰਦਰ Sahnewal ਔਰ Sahnewal ਧਰਮਿੰਦਰ ਦੇ ਨਾਲ ਕਿਵੇਂ ਦੁਆ ਕਰਦੇ?
ਦੇਖੋ ਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਲੰਬੀ ਉਮਰ ਦੇਵੇ, ਉਹਨਾਂ ਨੂੰ ਘਰ ਲੈ ਕੇ ਜਾਵੇ।
ਚਲੋ, ਅਸੀਂ ਵੀ PTC network ਵੱਲ ਦੁਆ ਕਰਦੇ ਹਾਂ ਔਰ ਉਹ ਸਿਹਤ ਯਾਬਤਾ ਰਹਿਣ ਔਰ ਜਲਦੀ ਉਹ ਠੀਕ ਹੋ ਕੇ ਘਰ ਆਣਾ। ਇਹ ਦੁਕਾਨ ਦੀਆਂ ਮਠਿਆਈਆਂ ਨੇ ਔਰ ਇਹ ਖਾਸ ਕਰ ਮਠਿਆਈਆਂ ਉਹਨਾਂ ਨੂੰ ਇੱਥੋਂ ਪਸੰਦ ਸੀ ਇਸ ਦੁਕਾਨ ਤੋਂ।
ਮੈਂ ਇੱਕ ਗੱਲ ਕਹੂੰਗਾ ਵੀ ਜਿਗਰੀ ਯਾਰ ਸ਼ਬਦ ਨਾ ਵਰਤੋ, ਮੇਰੇ ਪਿਤਾ ਸਮਾਨ ਸਨ ਤੇ ਮੈਂ ਉਹਨਾਂ ਨੂੰ ਭਾਜੀ ਕਹਿ ਕੇ ਬੁਲਾਉਂਦਾ ਸੀ। ਤੇ ਮੇਰੀ ਵਾਈਫ ਦੀ ਡੈਥ ਪਿੱਛੇ 12 ਜੂਨ ਨੂੰ ਹੋਈ ਸੀ, ਤਾਂ ਉਹਨਾਂ ਨਾਲ ਮੇਰੀ ਉਹ ਆਖਰੀ ਗੱਲਬਾਤ ਸੀਗੀ ਤੇ ਉਹਨਾਂ ਨੇ ਮੇਰੀ ਘਰਵਾਲੀ ਦਾ ਅਫਸੋਸ, ਉਹ ਗੁੱਡੀ ਕਹਿ ਕੇ ਬੁਲਾਉਂਦੇ ਸਨ ਤੇ ਸਾਡੇ ਪਰਿਵਾਰ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਅਸੀਂ ਵੀ ਉਹਨਾਂ ਦੇ ਪਰਿਵਾਰ ਨਾਲ ਬਹੁਤ ਪਿਆਰ ਕਰਦੇ ਹਾਂ। ਸ਼ੁਰੂ ਤੋਂ ਸਾਡਾ ਉਹਨਾਂ ਦੇ ਨਾਲ ਆਉਣਾ ਜਾਣਾ ਹੈ। 25 ਸਾਲ ਤਾਂ ਮੈਨੂੰ ਧਰਮ ਭਾਜੀ ਨੂੰ ਮਿਲਣ ਵਾਸਤੇ ਲੱਗ ਗਏ ਸਨ, ਲੇਕਿਨ ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਹ ਮੇਰੇ ਆਪਣੇ ਹੋ ਗਏ। ਮੈਨੂੰ ਐਂ ਹੀ ਲੱਗਣ ਲੱਗ ਗਿਆ ਸੀ ਕਿ ਇਹੀ ਮੇਰੇ ਸਭ ਕੁਛ ਹਨ ਤੇ ਉਹਨਾਂ ਨੇ ਮੇਰੇ ਨਾਲ ਵੀ ਬਹੁਤ ਪਿਆਰ ਕੀਤਾ, ਸਾਡੇ ਪਰਿਵਾਰ ਨਾਲ ਵੀ। ਤੇ ਮੇਰੀ ਲੜਕੀ ਦੀ ਸ਼ਾਦੀ 'ਤੇ ਉਹਨਾਂ ਦੇ ਭਰਾ ਅਜੀਤ ਸਿੰਘ, ਭਾਬੀ ਊਸ਼ਾ ਜੀ, ਦਲਜੀਤ ਕੌਰ ਸਾਰੇ ਵਿਆਹ 'ਤੇ ਆਏ ਸਨ। ਉਹ ਪੁਰਾਣੀਆਂ ਯਾਦਾਂ ਮੈਂ ਤਾਂ ਦੱਸ ਰਿਹਾ ਵਾਂ ਕਿ ਮੈਨੂੰ ਉਹ ਸੀਨ ਯਾਦ ਆ ਜਾਂਦੇ ਹਨ ਵੀ ਇਹੋ ਜਿਹੇ ਇਨਸਾਨ ਦੁਨੀਆ 'ਤੇ ਵਾਰ-ਵਾਰ ਪੈਦਾ ਨਹੀਂ ਹੁੰਦੇ। ਧਰਮ ਤੇ ਧਰਮਜੀਤ ਦੀ ਜੋੜੀ ਦੁਨੀਆ ਦੇ ਵਿੱਚ ਇੱਕ ਲਛਮਣ ਤੇ ਰਾਮ ਵਾਲੀ ਜੋੜੀ ਸੀ, ਜੋ ਕਿ ਉਹਨਾਂ ਦਾ ਇੰਨਾ ਪਿਆਰ ਸੀ ਕਿ ਉਹ ਪਿਆਰ ਕੋਈ ਬੰਬੇ ਦੇ ਵਿੱਚ ਪੁੱਛੋ ਤਾਂ ਅਜੀਤ ਭਾਜੀ ਕੋਲੇ ਕੋਈ ਪੰਜਾਬ ਤੋਂ ਬੰਦਾ ਜਾਂਦਾ ਸੀ ਜਾਂ ਕੋਈ ਇਨਸਾਨ ਜਾਂਦਾ ਸੀ ਤਾਂ ਉਹ ਕਿੰਨਾ ਪਿਆਰ ਕਰਦੇ ਸੀਗੇ, ਕਿੰਨੀ ਸੇਵਾ ਕਰਦੇ ਸੀ। ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨਾਂ ਦੇ ਸਾਰੇ ਹੀ ਮੈਂਬਰ ਸਭ ਨੂੰ ਪਿਆਰ ਕਰਦੇ ਸੀ ਔਰ ਸਭ ਨੂੰ ਪਿਆਰ ਕਰਦੇ ਹਨ।
घनश्याम जी, कुछ आपको बात हुई परिवार के साथ, क्या पता चला? कुछ खबरें चल रही हैं कि वो अब इस दुनिया में नहीं रहे, पर परिवार उनका कह रहा है कि अभी वो उनके लिए सेहतयाबी के लिए दुआएं की जाए।
ਹੁਣੇ ਤੁਸੀਂ ਗੱਲਬਾਤ।
देखिए जी, मेरी रात 12 बजे तक बात होती रही है। जयराज जो धर्म भाजी के पर्सनल सेक्रेटरी हैं, उनसे भी बात हुई है। उन्होंने भी यही कहा कि ਵਾਹਿਗੁਰੂ ਜੀ ਅੱਗੇ ਅਰਦਾਸ ਕਰ ਰਹੇ ਹਾਂ ਵੀ ਉਹ ਠੀਕ ਹਨ ਤੇ ਅਸੀਂ ਹੁਣ ਤੱਕ ਇਹੀ ਸਮਝਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹਨਾਂ ਨੇ 21 ਫਿਲਮ ਸ਼ੁਰੂ ਕੀਤੀ ਸੀ, ਉਹਨੂੰ ਪੂਰੀ ਕਰਨ ਤੇ ਅਜੇ ਉਹਨਾਂ ਦੀ ਸਿਹਤ ਉੱਦਾਂ ਜ਼ਰੂਰ ਥੋੜ੍ਹੀ ਖਰਾਬ ਸੀਗੀ, ਪਰ ਮੀਡੀਆ ਵਾਲੇ ਬਹੁਤ ਛੇਤੀ ਖਬਰ ਨੂੰ ਫੈਲਾ ਦਿੰਦੇ ਹਨ ਕਿ ਆਹ ਹੋ ਗਿਆ, ਆਹ ਹੋ ਗਿਆ। ਕਈਆਂ ਦੇ ਤਾਂ ਮੈਂ ਦੇਖਿਆ ਵੀ ਗਲਾਂ 'ਚ ਫੁੱਲਾਂ ਦੇ ਹਾਰ ਤੱਕ ਵੀ ਉਹ ਪਾ ਦਿੰਦੇ ਹਨ। ਮੈਂ ਮੀਡੀਆ ਨੂੰ ਇਹ ਰਿਕੁਐਸਟ ਕਰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਖਬਰਾਂ ਹਨ ਉਹ ਨਾ ਦਿਆ ਕਰਨ, ਉਹਨਾਂ 'ਤੇ ਬੈਨ ਲੱਗਣਾ ਚਾਹੀਦਾ ਹੈ। ਜੋ ਵੀ ਐਕਚੁਅਲ ਖਬਰ ਹੈ ਉਹ ਹੋਣੀ ਚਾਹੀਦੀ ਹੈ ਵੀ ਆਹ ਅਸਲੀਅਤ ਹੈ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.